ਸਾਡੇ ਲਈ ਸਾਡੀ ਧੀ ਮਰ ਚੁੱਕੀ ਆ। ਜੋ ਉਹਨੇ ਕਰਤੂਤ ਕੀਤੀ ਆ, ਉਹਦੇ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਜਦੋਂ ਮੈਂ ਥਾਣੇ ਦੇ ਵਿੱਚ ਗਿਆ ਸੀ, ਉਸੇ ਵੇਲੇ ਕਹਿ ਆਇਆ ਸੀ ਕਿ ਸਾਡੀ ਧੀ ਨੂੰ ਉਹਦੀ ਕਰਤੂਤ ਮੁਤਾਬਕ ਮਿਸਾਲੀ ਸਜ਼ਾ ਮਿਲੇ, ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਕਿਸੇ ਦਾ ਕਤਲ ਕਰਨ ਤੋਂ ਪਹਿਲਾਂ 1000 ਵਾਰ ਨਹੀਂ, ਲੱਖ ਵਾਰ ਸੋਚੇ। ਗੁਰਵਿੰਦਰ ਸਿੰਘ ਦਰਵੇਸ਼ ਸੁਭਾਅ ਦਾ ਬੰਦਾ ਸੀ, ਬੇਹੱਦ ਸਾਊ ਬੰਦਾ ਸੀ। ਉਹ ਸਾਡਾ ਜਵਾਈ ਨਹੀਂ, ਸਗੋਂ ਸਾਡਾ ਪੁੱਤ ਸੀ। ਤੇ ਜੇਕਰ ਮੈਂ ਅੱਜ ਹਾਂ ਤੁਹਾਡੇ ਮੂਹਰੇ ਬੈਠਾ, ਤਾਂ ਸ਼ਾਇਦ ਇਹਦੇ ਪਿੱਛੇ ਇੱਕ ਕਾਰਨ ਗੁਰਵਿੰਦਰ ਸਿੰਘ ਵੀ ਆ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਐ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਫਰੀਦਕੋਟ ਦੇ ਪਿੰਡ ਸੁੱਖਾਂ ਵਾਲਾ 'ਚ ਰੁਪਿੰਦਰ ਕੌਰ ਨੇ ਆਪਣੇ ਘਰ ਵਾਲੇ ਦਾ ਕਤਲ ਕੀਤਾ ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਤੇ ਰੁਪਿੰਦਰ ਕੌਰ ਦੇ ਪਿਤਾ ਨੇ ਬਹੁਤ ਹੀ ਵੱਡਾ ਸਟੇਟਮੈਂਟ ਦਿੱਤਾ ਹੈ। ਰੁਪਿੰਦਰ ਕੌਰ ਦੇ ਜਿਹੜਾ ਬਾਪ ਹੈ, ਉਹਨੇ ਕਿਹਾ ਹੈ ਕਿ ਮੇਰਾ ਇਸ ਕੁੜੀ ਨਾਲ ਕੋਈ ਤਾਲੁਕ ਨਹੀਂ ਹੈ, ਇਹਨੇ ਬੜਾ ਹੀ ਵੱਡਾ ਜ਼ੁਲਮ ਕੀਤਾ ਹੈ। ਆਮ ਤੌਰ ਤੇ ਵੇਖਿਆ ਜਾਂਦਾ ਹੈ ਲੋਕ ਆਪਣੇ ਬੱਚਿਆਂ ਦੀ ਗਲਤੀ ਤੇ ਪਰਦਾ ਪਾਉਂਦੇ ਨੇ, ਲੇਕਿਨ ਰੁਪਿੰਦਰ ਕੌਰ ਦੇ ਜਿਹੜੇ ਵਾਲਦ ਨੇ, ਉਹਨਾਂ ਨੇ ਬੜੀ ਚੰਗੀ ਮਿਸਾਲ ਕਾਇਮ ਕੀਤੀ ਹੈ। ਉਹਨਾਂ ਨੇ ਕਿਹਾ, ਬੀਬੀ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਇਹ ਮੇਰੀ ਬੇਟੀ ਨਹੀਂ, ਇਹਨੇ ਬਹੁਤ ਹੀ ਵੱਡਾ ਜ਼ੁਲਮ ਕੀਤਾ ਹੈ ਤੇ ਹੀਰੇ ਵਰਗਾ ਬੇਟਾ ਕਿਸੇ ਦਾ ਇਹਨੇ ਮਾਰਿਆ। ਸਾਰੀ ਡਿਟੇਲ ਜਾਣਾਂਗੇ ਅਜ ਦੀ ਵੀਡੀਓ 'ਚ।
ਸਾਡੇ ਲਈ ਸਾਡੀ ਧੀ ਮਰ ਚੁੱਕੀ ਆ। ਜੋ ਉਹਨੇ ਕਰਤੂਤ ਕੀਤੀ ਆ, ਉਹਦੇ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਜਦੋਂ ਮੈਂ ਥਾਣੇ ਦੇ ਵਿੱਚ ਗਿਆ ਸੀ, ਉਸੇ ਵੇਲੇ ਕਹਿ ਆਇਆ ਸੀ ਕਿ ਸਾਡੀ ਧੀ ਨੂੰ ਉਹਦੀ ਕਰਤੂਤ ਮੁਤਾਬਕ ਮਿਸਾਲੀ ਸਜ਼ਾ ਮਿਲੇ, ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਕਿਸੇ ਦਾ ਕਤਲ ਕਰਨ ਤੋਂ ਪਹਿਲਾਂ 1000 ਵਾਰ ਨਹੀਂ, ਲੱਖ ਵਾਰ ਸੋਚੇ। ਗੁਰਵਿੰਦਰ ਸਿੰਘ ਦਰਵੇਸ਼ ਸੁਭਾਅ ਦਾ ਬੰਦਾ ਸੀ, ਬੇਹੱਦ ਸਾਊ ਬੰਦਾ ਸੀ। ਉਹ ਸਾਡਾ ਜਵਾਈ ਨਹੀਂ, ਸਗੋਂ ਸਾਡਾ ਪੁੱਤ ਸੀ। ਤੇ ਜੇਕਰ ਮੈਂ ਅੱਜ ਹਾਂ ਤੁਹਾਡੇ ਮੂਹਰੇ ਬੈਠਾ, ਤਾਂ ਸ਼ਾਇਦ ਇਹਦੇ ਪਿੱਛੇ ਇੱਕ ਕਾਰਨ ਗੁਰਵਿੰਦਰ ਸਿੰਘ ਵੀ ਆ। ਗੁਰਵਿੰਦਰ ਸਿੰਘ ਨੇ ਸਾਡੇ ਨਾਲ ਬਹੁਤ ਵਧੀਆ ਰਿਸ਼ਤਾ ਨਿਭਾਇਆ। ਇਹੋ ਜਿਹੇ ਪੁੱਤ ਘਰ ਘਰ ਜੰਮਣ। ਉਹ ਬੰਦਾ ਬਹੁਤ ਚੰਗਾ ਸੀ, ਸਾਡੀ ਧੀ ਹੀ ਮਾੜੀ ਸੀ। ਤੇ ਸਾਨੂੰ ਨਹੀਂ ਪਤਾ ਸੀ ਵੀ ਸਾਡੀ ਧੀ ਪਰਦੇ ਨਾਲ ਪਿੱਠ ਪਿੱਛੇ ਕੀ ਕੀ ਕਰਦੀ ਆ। ਨਾ ਕਦੇ ਦੋਹਾਂ ਜੀਆਂ ਦੀ ਲੜਾਈ ਦੀ ਖਬਰ ਆਈ ਸੀ, ਨਾ ਸਹੁਰੇ ਘਰ ਦੇ ਵਿੱਚ ਕਦੇ ਕੋਈ ਤਣਾਅ ਪੈਦਾ ਹੋਇਆ ਹੋਵੇ, ਸਾਨੂੰ ਇਹਦੀ ਜਾਣਕਾਰੀ ਮਿਲੀ ਹੋਵੇ। ਸਾਡੀ ਨਜ਼ਰ ਦੇ ਵਿੱਚ ਪਰਿਵਾਰ ਵਧੀਆ ਵਸਦਾ ਰਸਦਾ ਸੀ, ਪਰ ਪਤਾ ਨਹੀਂ ਸੀ ਕਿ ਸਾਡੀ ਧੀ ਕੁਲੱਛਣੀ ਨਿਕਲੂਗੀ। ਪਰ ਜੋ ਉਹਨੇ ਕੀਤਾ, ਉਹਦੇ ਕਰਕੇ ਸਾਡੀਆਂ ਵੀ ਅੱਖਾਂ ਨੀਵੀਆਂ ਹੋਈਆਂ। ਅਸੀਂ ਸੁੱਖਣ ਵਾਲਾ ਪਿੰਡ ਦੇ ਵਿੱਚ ਗਏ ਸਾਂ। ਅਸੀਂ ਉੱਥੇ ਕਿਉਂ ਨਾ ਜਾਂਦੇ? ਅਸੀਂ ਗਏ ਸੀ, ਪਰ ਜਦੋਂ ਉੱਥੋਂ ਭੜਕੇ ਹੋਏ ਲੋਕਾਂ ਨੇ ਗੱਲ ਕਹੀ ਕਿ ਜੇਕਰ ਤੁਸੀਂ ਇੱਥੋਂ ਨਾ ਗਏ ਤਾਂ ਗੁਰਦੁਆਰਾ ਸਾਹਿਬ ਦੇ ਸਪੀਕਰ ਦੇ ਵਿੱਚੋਂ ਆਵਾਜ਼ ਦਵਾ ਦੇਣੀ ਅਸੀਂ, ਫਿਰ ਤੁਹਾਡੇ ਨਾਲ ਬਦਸਲੂਕੀ ਹੋਊਗੀ, ਤੇ ਫਿਰ ਅਸੀਂ ਉਸ ਤੋਂ ਬਾਅਦ ਉੱਥੇ ਨਹੀਂ ਗਏ। ਸਾਨੂੰ ਵੀ ਓਨਾ ਹੀ ਦਰਦ ਆ ਜਿੰਨਾ ਕਿ ਗੁਰਵਿੰਦਰ ਦੇ ਮਾਪਿਆਂ ਨੂੰ ਦਰਦ ਆ। ਅਸੀਂ ਵੀ ਓਨਾ ਹੀ ਟੁੱਟੇ ਆ ਜਿੰਨਾ ਕਿ ਉਹ ਟੁੱਟੇ ਆ। ਬੱਚਿਆਂ ਦਾ ਪਤਾ ਨਹੀਂ ਹੁੰਦਾ ਕਿ ਭਾਈ ਭਵਿੱਖ ਦੇ ਵਿੱਚ ਕੀ ਕਰ ਦੇਣ। ਕੋਈ ਮਾਂ-ਬਾਪ ਨਹੀਂ ਚਾਹੁੰਦਾ ਕਿ ਮੇਰਾ ਧੀ ਪੁੱਤ ਗਲਤ ਕੰਮ ਕਰੇ, ਪਰ ਜੋ ਕੁਝ ਸਾਡੀ ਧੀ, ਜਿਹਨੂੰ ਹੁਣ ਧੀ ਕਹਿਣ ਨੂੰ ਜੀ ਵੀ ਨਹੀਂ ਕਰਦਾ, ਉਹਨੇ ਕੀਤਾ, ਉਹਦੀ ਇਹਨੂੰ ਸਜ਼ਾ ਮਿਲਣੀ ਹੀ ਚਾਹੀਦੀ ਹੈ। ਤੇ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਕਿ ਸਾਡੇ ਲਈ ਉਹ ਮਰ ਚੁੱਕੀ ਹੈ ਤੇ ਅਸੀਂ ਉਹਦੇ ਕੇਸ ਦੀ ਪੈਰਵੀ ਨਹੀਂ ਕਰਨੀ। ਇਹ ਗੱਲਾਂ ਕਹੀਆਂ ਸਰਦਾਰ ਜੱਸਾ ਸਿੰਘ ਨੇ, ਭਰੇ ਮਨ ਦੇ ਨਾਲ ਹੁਬਕੀ ਰੋਂਦਿਆਂ ਕਹੀਆਂ। ਉਹਨਾਂ ਦੀਆਂ ਗੱਲਾਂ ਸੁਣ ਕੇ ਭਾਵੁਕ ਹੋ ਜਾਈਦਾ ਸੀ।
ਸਰਦਾਰ ਜੱਸਾ ਸਿੰਘ ਕੌਣ ਆ? ਕਾਤਲ ਰੁਪਿੰਦਰ ਕੌਰ ਦਾ ਪਿਤਾ। ਰੁਪਿੰਦਰ ਕੌਰ ਕੌਣ ਆ? ਗੁਰਵਿੰਦਰ ਸਿੰਘ ਦੀ ਕਾਤਲ। ਤੇ ਗੁਰਵਿੰਦਰ ਸਿੰਘ ਕੌਣ ਆ? ਮਾਪਿਆਂ ਦਾ ਇਕਲੌਤਾ ਪੁੱਤ, ਸਾਊ ਪੁੱਤ, ਦਰਵੇਸ਼ ਪੁੱਤ, ਮਿਹਨਤੀ ਪੁੱਤ, ਘਰਵਾਲੀ ਨੂੰ ਬੇਹੱਦ ਪਿਆਰ ਕਰਨ ਵਾਲਾ ਪੁੱਤ, ਤੇ ਜਿਹਨੂੰ ਰੁਪਿੰਦਰ ਕੌਰ ਨੇ ਆਪਦੇ ਆਸ਼ਿਕ ਹਰਕਮਲਪ੍ਰੀਤ ਸਿੰਘ ਦੇ ਨਾਲ ਮਿਲ ਕੇ ਮਾਰ ਦਿੱਤਾ ਅਯਾਸ਼ੀ ਦੇ ਚੱਕਰ ਦੇ ਵਿੱਚ, ਮਸਤੀਆਂ ਕਰਨ ਦੇ ਚੱਕਰ ਦੇ ਵਿੱਚ। ਇਸ ਵੇਲੇ ਰੁਪਿੰਦਰ ਕੌਰ, ਹਰਕਮਲਪ੍ਰੀਤ ਸਿੰਘ ਤੇ ਹਰਕਮਲਪ੍ਰੀਤ ਦਾ ਦੋਸਤ ਵਿਸ਼ਵਦੀਪ ਤਿੰਨੇ ਜਾਣੇ ਜੇਲ੍ਹ ਦੇ ਵਿੱਚ ਆ। ਜੋ ਕੁਝ ਇਹਨਾਂ ਤਿੰਨਾਂ ਨੇ ਕੀਤਾ, ਖਾਸ ਕਰਕੇ ਦੋਹਾਂ ਨੇ ਕੀਤਾ, ਤੀਜਾ ਸਾਥੀ ਸਹਿਯੋਗੀ ਆ। ਜੋ ਕੁਝ ਰੁਪਿੰਦਰ ਕੌਰ ਤੇ ਉਹਦੇ ਆਸ਼ਿਕ ਨੇ ਕੀਤਾ, ਕੁੱਲ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਝੰਜੋੜੇ ਗਏ ਆ। ਇਸ ਕਰਕੇ ਝੰਜੋੜੇ ਗਏ ਆ ਕਿਉਂਕਿ ਹਰ ਇੱਕ ਦੀ ਧੀ ਵੀ ਵਿਆਹੀ ਹੈ ਤੇ ਹਰ ਇੱਕ ਦਾ ਪੁੱਤ ਵੀ ਵਿਆਹਿਆ। ਜੋ ਕੁਝ ਇਹਨਾਂ ਨੇ ਕੀਤਾ, ਉਹਨੇ ਰਿਸ਼ਤਿਆਂ ਦੇ ਉੱਤੇ ਸਵਾਲ ਖੜ੍ਹਾ ਕਰਤਾ। ਲੋਕ ਡਰਨ ਲੱਗ ਪਏ ਆ ਵੀ ਯਾਰ, ਭਾਵੇਂ ਘਰ ਦੇ ਵਿੱਚ ਆਪਾਂ ਖੁਸ਼ੀ-ਖੁਸ਼ੀ ਰਹਿਣ ਦੀ ਗੱਲ ਕਰਦੇ ਆ, ਕੀ ਪਤਾ ਕਿਹਦੀ ਤਾਰ ਕਿੱਥੇ ਜੁੜੀ ਹੋਵੇ ਤੇ ਕੀ ਪਲੈਨਿੰਗ, ਕੀ ਯੋਜਨਾ ਅੰਦਰ ਖਾਤੇ ਚੱਲਦੀ ਹੋਵੇ, ਜਿਵੇਂ ਕਿ ਗੁਰਵਿੰਦਰ ਦੇ ਖਿਲਾਫ ਰੁਪਿੰਦਰ ਦੀ ਚੱਲਦੀ ਸੀ। ਵੇਹਨੇ ਤਾਂ ਅਸੀਂ ਵੀ ਸੀ ਕਿ ਰੁਪਿੰਦਰ ਕੌਰ ਬੜੀ ਖੁਸ਼ ਆ, ਬੜੇ ਸੋਹਣੇ ਤਰੀਕੇ ਨਾਲ ਵਿਚਰਦੀ ਆ, ਉਹਦੀਆਂ ਰੀਲਾਂ ਕਿੰਨੀਆਂ ਵਧੀਆ, ਉਹ ਬੁਟੀਕ ਚਲਾਉਂਦੀ ਆ, ਉਹ ਕਾਰ ਦੇ ਵਿੱਚ ਰਹਿੰਦੀ ਆ, ਉਹ ਲਗਜ਼ਰੀ ਜ਼ਿੰਦਗੀ ਜਿਉਂਦੀ ਆ ਤੇ ਖੁਸ਼ ਕਿੰਨੀ ਹੋਣੀ ਆ। ਪਰ ਉਹਨੂੰ ਆਪਦੇ ਆਸ਼ਿਕ ਦੇ ਨਾਲ ਖੁਸ਼ੀ ਸੀ ਤੇ ਇਹਦੇ ਉਹ ਖਿਲਾਫ ਸੀ ਜਿਹਦੇ ਘਰ ਦੇ ਵਿੱਚ ਰਹਿੰਦੀ ਸੀ। ਤੇ ਇਸ ਕੁੜੀ ਨੇ, ਇਸ ਡੈਣ ਨੇ ਪੂਰੇ ਪੰਜਾਬੀ ਸਮਾਜ ਦੇ ਵਿੱਚ ਇੱਕ ਚਰਚਾ ਛੇੜਤੀ ਆ ਕਿ ਭਾਈ ਇਹੋ ਜਿਹੀਆਂ ਧੀਆਂ ਜਾਂ ਇਹੋ ਜਿਹੇ ਪੁੱਤ ਕਦੇ ਕਿਸੇ ਦੇ ਨਾ ਜੰਮਣ ਜਿਹੜੇ ਕਿ ਮਾਪਿਆਂ ਦਾ ਬੁਢਾਪਾ ਰੋਲ ਦੇਣ। ਸੱਚੀ ਮੁੱਚੀ ਜਦੋਂ ਵੀ ਇਹਨਾਂ ਖਬਰਾਂ ਨੂੰ ਚੇਤੇ ਕਰਦੇ ਆ ਤਾਂ ਦੁੱਖ ਹੁੰਦਾ। ਜਦੋਂ ਇਸ ਖਬਰ ਨੂੰ ਵਾਰ-ਵਾਰ ਦੁਹਰਾਉਂਦੇ ਆ ਤਾਂ ਅੰਦਰੋਂ ਕਾਲਜੇ ਦਾ ਰੁੱਗ ਭਰਿਆ ਜਾਂਦਾ ਵੀ ਯਾਰ ਆਹ ਕੁਝ ਵੀ ਹੁੰਦਾ। ਅਸੀਂ ਪਿਛਲੇ ਦਿਨੀਂ ਇੱਕ ਵੀਡੀਓ ਦੇ ਵਿੱਚ ਗੱਲ ਕਹੀ ਸੀ ਕਿ ਖਬਰਾਂ ਕਈ ਥਾਵਾਂ ਦੇ ਉੱਤੇ ਝੂਠੀਆਂ ਜਾਂ ਸੱਚੀਆਂ ਹੋ ਸਕਦੀਆਂ। ਇਹ ਆ ਰਹੀਆਂ ਕਨਸੋਆਂ ਇਹ ਆ ਕਿ ਰੁਪਿੰਦਰ ਕੌਰ ਦੇ ਮਾਪੇ ਉਹਦੇ ਕੇਸ ਦੀ ਪੈਰਵੀ ਕਰ ਰਹੇ ਆ, ਪਿੱਠ ਪਿੱਛੇ ਪੈਰਵੀ ਕਰ ਰਹੇ, ਲੋਕਾਂ ਦੇ ਮੂਹਰੇ ਇਹ ਆ ਕਿ ਭਾਈ ਉਹ ਪੈਰਵੀ ਨਹੀਂ ਕਰ ਰਹੇ। ਤੇ ਅਸੀਂ ਇਸ ਗੱਲ ਦੀ ਬੇਨਤੀ ਵੀ ਕੀਤੀ ਸੀ, ਮੰਗ ਕੀਤੀ ਸੀ ਕਿ ਜਿਵੇਂ ਗੁਰਵਿੰਦਰ ਦੇ ਪਿਤਾ ਮੀਡੀਆ ਦੇ ਮੂਹਰੇ ਆ ਕੇ ਆਪਦੇ ਮਨ ਦੀ ਵਿਥਿਆ ਸਾਂਝੀ ਕਰ ਰਹੇ ਆ, ਜੇਕਰ ਰੁਪਿੰਦਰ ਦੇ ਪਿਤਾ ਜਾਂ ਮਾਪੇ ਜਾਂ ਕੋਈ ਵੀ ਹੋਰ ਪਰਿਵਾਰਕ ਮੈਂਬਰ ਨਹੀਂ ਚਾਹੁੰਦਾ ਕਿ ਅਸੀਂ ਰੁਪਿੰਦਰ ਦੇ ਕੇਸ ਦੀ ਪੈਰਵੀ ਕਰੀਏ, ਤਾਂ ਉਹਨਾਂ ਨੂੰ ਵੀ ਮੀਡੀਆ ਦੇ ਮੂਹਰੇ ਆਉਣਾ ਚਾਹੀਦਾ, ਆਪਦੀ ਗੱਲ ਰੱਖਣੀ ਚਾਹੀਦੀ ਆ। ਉਹਨਾਂ ਨੂੰ ਦੱਸਣਾ ਚਾਹੀਦਾ ਜੀ ਕਿ ਉਹ ਰੁਪਿੰਦਰ ਦੇ ਬਾਰੇ ਹੁਣ ਕੀ ਸੋਚਦੇ ਆ ਤੇ ਗੁਰਵਿੰਦਰ ਦੇ ਬਾਰੇ ਕੀ ਸੋਚਦੇ ਆ, ਉਹ ਰੁਪਿੰਦਰ ਦੇ ਪੱਖ ਦੇ ਵਿੱਚ ਆ ਕਿ ਖਿਲਾਫ ਆ। ਪਰ ਸਾਨੂੰ ਥੋੜ੍ਹੀ ਜਿਹੀ ਤਸੱਲੀ ਇਸ ਗੱਲ ਦੀ ਹੋਈ ਆ ਕਿ ਰੁਪਿੰਦਰ ਦੇ ਪਿਤਾ ਸਰਦਾਰ ਜੱਸਾ ਸਿੰਘ ਨੇ ਇਨਸਾਨੀਅਤ ਵਾਲਾ ਫਰਜ਼ ਨਿਭਾਇਆ, ਧੀ ਪੁੱਤ ਵਾਲੀ ਗੱਲ ਪਰੇ ਕਰਕੇ ਉਹਨੇ ਸੱਚ ਦਾ ਸਾਥ ਦੇਣ ਦੀ ਗੱਲ ਕਹੀ ਆ ਤੇ ਉਹਨੂੰ ਕੁਦਰਤ, ਉਹਨੂੰ ਰੱਬ ਇਸ ਗੱਲ ਦੇ ਉੱਤੇ ਦ੍ਰਿੜ ਰਹਿਣ ਦੇ ਲਈ ਤਾਕਤ ਬਖਸ਼ੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਆ। ਹੁਣ ਉਹਨਾਂ ਦੇ ਸਵਾਲਾਂ ਦੇ ਉੱਤਰ ਸੁਣ ਕੇ, ਕਿਉਂਕਿ ਪੱਤਰਕਾਰਾਂ ਨੇ ਸਵਾਲ ਕੀਤੇ, ਸਰਦਾਰ ਜੱਸਾ ਸਿੰਘ ਨੇ ਉੱਤਰ ਦਿੱਤੇ, ਉਹ ਸਾਰਾ ਕੁਝ ਸੁਣ ਕੇ ਇਉਂ ਲੱਗਦਾ ਜੀ ਕਿ ਮਾਪੇ ਕਈ ਥਾਵਾਂ ਤੇ ਬੇਵੱਸ ਵੀ ਹੁੰਦੇ ਆ। ਮਾਪਿਆਂ ਨੂੰ ਕਈ ਗੱਲਾਂ ਦਾ ਪਤਾ ਵੀ ਨਹੀਂ ਹੁੰਦਾ। ਇੱਕ ਪੀੜ੍ਹੀ ਦਾ ਫਾਸਲਾ ਵੀ ਆ, ਇੱਕ ਪਰਿਵਾਰ ਸਾਊ ਹੋ ਸਕਦਾ, ਘਰ ਦੇ ਵਿੱਚ ਕੋਈ ਸ਼ੈਤਾਨ ਵੀ ਹੋ ਸਕਦਾ, ਕੋਈ ਡੈਣ ਹੋ ਸਕਦੀ ਆ, ਕੋਈ ਬਹੁਤ ਵੱਡਾ ਫਰਾਡ ਇਨਸਾਨ ਹੋ ਸਕਦਾ, ਪਰ ਸਾਰਾ ਟੱਬਰ ਇੱਕੋ ਜਿਹਾ ਨਹੀਂ ਹੁੰਦਾ। ਸਰਦਾਰ ਜੱਸਾ ਸਿੰਘ ਦੀਆਂ ਗੱਲਾਂ ਸੁਣ ਕੇ ਮੇਰੀਆਂ ਵੀ ਅੱਖਾਂ ਗਿੱਲੀਆਂ ਹੋਈਆਂ ਕਿ ਯਾਰ ਉਸ ਬਜ਼ੁਰਗ ਦਾ ਕਸੂਰ ਕੀ ਆ। ਧੀ ਨੇ ਇਸ ਬਾਪ ਦੀ ਸ਼ਮਲੇ ਵਾਲੀ ਪੱਗ ਨੂੰ ਉੱਚੀ ਕਰਨਾ ਸੀ, ਪਰ ਉਹਨੇ ਉਹਦੀ ਪੱਗ ਦੇ ਉੱਤੇ ਸਵਾਲ ਖੜ੍ਹੇ ਕਰਤੇ, ਉਹਨੇ ਉਹਦੇ ਕਿਰਦਾਰ ਦੇ ਉੱਤੇ ਸਵਾਲ ਖੜ੍ਹੇ ਕਰਤੇ। ਲੋਕ ਤਾਂ ਇਹੀ ਗੱਲ ਕਹਿੰਦੇ ਆ ਨਾ ਕਿ ਭਾਈ ਜਿਹੋ ਜਿਹੀ ਇਹ ਆ ਤੇ ਘਰ ਦੇ ਵਿੱਚੋਂ ਹੀ ਸਾਰੀ ਪਰਵਰਿਸ਼ ਹੋਈ ਹੋਣੀ ਆ, ਉਹਨੂੰ ਸਾਰਾ ਕੁਝ ਉੱਥੋਂ ਹੀ ਮਿਲਿਆ। ਪਰ ਜ਼ਰੂਰੀ ਨਹੀਂ ਕਿ ਇੱਦਾਂ ਹੋਇਆ ਹੋਵੇ। ਕਈ ਵਾਰੀ ਡਾਕੂਆਂ ਦੇ ਘਰ ਦੇ ਵਿੱਚ ਕੋਈ ਸਾਊ ਪੁੱਤ ਵੀ ਪੈਦਾ ਹੁੰਦਾ ਤੇ ਕਈ ਵਾਰੀ ਸਾਊ ਘਰ ਦੇ ਵਿੱਚ ਕੋਈ ਇਹੋ ਜਿਹਾ ਵੀ ਕਾਤਲ ਵੀ ਪੈਦਾ ਹੁੰਦਾ। ਸੋ ਸਰਦਾਰ ਜੱਸਾ ਸਿੰਘ ਨੇ ਜਿਹੜੀ ਗੱਲ ਕਹੀ ਆ ਨਾ ਕਿ ਭਾਈ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਹੋਇਆ ਕੀ ਆ। ਪੱਤਰਕਾਰਾਂ ਨੇ ਸਵਾਲ ਕੀਤਾ ਵੀ ਤੁਸੀਂ ਕਿਵੇਂ ਪਹੁੰਚੇ? ਉਹ ਕਹਿੰਦੇ ਜੀ ਸਾਨੂੰ ਇਹਦਾ ਹੀ ਫੋਨ ਆਇਆ, ਜਿਹਨੂੰ ਅਸੀਂ ਹੁਣ ਧੀ ਕਹਿਣਾ ਨਹੀਂ ਚਾਹੁੰਦੇ, ਇਹਦਾ ਹੀ ਫੋਨ ਆਇਆ ਸਾਨੂੰ ਕਿ ਭਾਈ ਆਪਣੇ ਘਰੇ ਬੰਦੇ ਪੈ ਗਏ ਸੀ, ਤੁਸੀਂ ਆਓ, ਸਾਡਾ ਪਿੰਡ ਕੁਝ ਕੁ ਦੂਰੀ ਦੇ ਉੱਤੇ, ਸਾਡਾ ਘਰ ਕੁਝ ਕੁ ਦੂਰੀ ਦੇ ਉੱਤੇ ਆ, ਅਸੀਂ ਥੋੜ੍ਹੇ ਕੁ ਸਮੇਂ ਬਾਅਦ ਹੀ ਆ ਗਏ। ਤੇ ਸਾਨੂੰ ਇਹ ਗੱਲ ਕਹੀ ਗਈ ਸੀ ਫੋਨ ਦੇ ਉੱਤੇ ਵੀ ਭਾਈ ਗੁਰਵਿੰਦਰ ਤਾਂ ਛੱਤ ਦੇ ਉੱਤੇ ਪਿਆ, ਬੰਦੇ ਪੈ ਗਏ ਸੀ, ਲੁੱਟ ਖੋਹ ਹੋ ਗਈ ਆ। ਅਸੀਂ ਆਏ ਤੇ gurvinder singh ਨੂੰ ਜਦੋਂ ਆ ਕੇ ਦੇਖਿਆ ਛੱਤ ਦੇ ਉੱਤੇ ਉਹਦੀ ਡੈੱਡ ਬੋਡੀ ਪਈ ਸੀ, ਸਮਾਨ ਕੁਝ ਖਿਲਰਿਆ ਪਿਆ ਸੀ। ਫਿਰ ਹੌਲੀ ਹੌਲੀ ਇਸ ਗੱਲ ਦੀਆਂ ਪਰਤਾਂ ਖੁੱਲ੍ਹੀਆਂ ਕਿ ਭਾਈ ਉਹ ਤਾਂ ਸਾਡੀ ਧੀ ਨੇ ਕਤਲ ਕੀਤਾ। ਤੇ ਪਹਿਲਾਂ ਇਸ ਗੱਲ ਦੇ ਉੱਤੇ ਯਕੀਨ ਕੋਈ ਵੀ ਮਾਂ-ਬਾਪ ਨਹੀਂ ਕਰ ਸਕਦਾ ਜਦੋਂ ਆਪਦੇ ਧੀ ਪੁੱਤ ਦੇ ਉੱਤੇ ਗੱਲ ਆਉਂਦੀ ਹੋਵੇ। ਪਰ ਜਦੋਂ ਇਨਵੈਸਟੀਗੇਸ਼ਨ ਦੇ ਵਿੱਚੋਂ, ਪੜਤਾਲ ਦੇ ਵਿੱਚੋਂ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ ਕਿ ਰੁਪਿੰਦਰ ਨੇ ਇਹ ਸਾਰਾ ਕੁਝ ਕੀਤਾ, ਤੇ ਫਿਰ ਸਾਨੂੰ ਇਸ ਗੱਲ ਦੇ ਉੱਤੇ ਸਟੈਂਡ ਲੈਣਾ ਵੀ ਚਾਹੀਦਾ ਸੀ ਤੇ ਲਿਆ ਵੀ ਆ ਕਿ ਇਹਦੇ ਨਾਲ ਸਾਡਾ ਅੱਜ ਤੋਂ ਬਾਅਦ ਰਿਸ਼ਤਾ ਕੋਈ ਨਹੀਂਗਾ। ਜੱਸਾ ਸਿੰਘ ਨੇ ਗੱਲ ਕਹੀ ਹੈ ਕਿ ਜਿਹੜੇ ਅਸੀਂ ਆਏ ਸੀ ਆਪਦੇ ਪਿੰਡ ਦੇ ਵਿੱਚੋਂ, ਘਰ ਦੇ ਵਿੱਚੋਂ ਕਈ ਹੋਰ ਬੰਦੇ ਵੀ, ਅਸੀਂ ਲੋਕਾਂ ਦੇ ਬੂਹੇ ਭੰਨੇ ਕਿਉਂਕਿ ਅੱਧੀ ਰਾਤ ਦਾ ਵੇਲਾ ਸੀ ਵੀ ਭਾਈ ਬੰਦੇ ਪੈ ਗਏ ਸੀ, ਆਹ ਦੇਖੋ ਜੀ ਸਾਡੇ ਜਵਾਈ ਨੂੰ ਮਾਰ ਗਏ, ਸਾਡੇ ਪੁੱਤ ਨੂੰ ਮਾਰ ਗਏ ਆ। ਫਿਰ ਉਹ ਕਹਿੰਦੇ ਜੀ ਕਿ ਅਸੀਂ 2-3 ਦਿਨ ਲਗਾਤਾਰ ਇਸ ਘਰ ਦੇ ਵਿੱਚ ਆਉਂਦੇ ਵੀ ਰਹੇ ਹਾਂ ਸੁੱਖਣ ਵਾਲੇ, ਕਿਉਂਕਿ ਇਹਨਾਂ ਦੀ ਪੀੜ ਸਾਡੀ ਪੀੜ ਆ। ਥਾਣੇ ਦੇ ਵਿੱਚ ਅਸੀਂ ਜਾਂਦੇ ਵੀ ਰਹੇ ਹਾਂ, ਜਾਣਾ ਵੀ ਚਾਹੀਦਾ ਸੀ। ਉਹ ਕਹਿੰਦੇ ਅਸੀਂ ਪੰਚਾਇਤ ਵੀ ਭੇਜੀ, ਪਰ ਪੰਚਾਇਤ ਨੂੰ ਵੀ ਇਹ ਗੱਲ ਕਹੀ, ਉੱਥੇ ਕੁਝ ਕੁ ਲੋਕਾਂ ਨੇ ਭੜਕੇ ਹੋਏ ਨੇ ਵੀ ਇੱਥੋਂ ਚਲੇ ਜਾਓ, ਤੁਹਾਡੀ ਕੋਈ ਲੋੜ ਨਹੀਂ ਇੱਥੇ, ਇੱਥੇ ਵੜਦਾ ਨਹੀਂਗਾ। ਅਸੀਂ ਵੀ ਗਏ ਸੀ, ਸਾਨੂੰ ਇਹ ਗੱਲ ਕਹੀ ਗਈ। ਹੁਣ ਵੀ ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੇ ਨਾਲ ਖੜੀਏ ਕਿਉਂਕਿ ਸਾਡਾ ਹੀ ਪਰਿਵਾਰ ਆ, ਅਸੀਂ ਇੱਕ ਸਾਂ। ਪਰ ਜਦੋਂ ਹੁਣ ਗੱਲਾਂ ਹੀ ਐਸੀਆਂ ਬਣ ਗਈਆਂ ਤਾਂ ਅਸੀਂ ਹੁਣ ਵਾਰ-ਵਾਰ ਉੱਥੇ ਜਾ ਕੇ ਕੀ ਕਰੀਏ, ਕੀ ਕਰ ਸਕਦੇ ਹਾਂ ਅਸੀਂ ਉੱਥੇ ਜਾ ਕੇ? ਜੱਸਾ ਸਿੰਘ ਦੀਆਂ ਗੱਲਾਂ ਦੇ ਵਿੱਚ ਸੱਚੀ ਮੁੱਚੀ ਦੁੱਖ ਵੀ ਆ, ਵਿਰਾਗ ਵੀ ਆ, ਹਰਖ ਵੀ ਆ, ਅਫਸੋਸ ਵੀ ਆ, ਬਹੁਤ ਕੁਝ ਆ। ਹੁਣ ਜੋ ਹੋ ਗਿਆ ਉਹ ਤਾਂ ਕਦੇ ਵਾਪਸ ਆਉਣਾ ਨਹੀਂ, ਪਰ ਇਸ ਘਟਨਾ ਨੇ ਸਾਡੇ ਮੂਹਰੇ ਕਈ ਸਵਾਲ ਜ਼ਰੂਰ ਖੜ੍ਹੇ ਕਰਤੇ ਆ।
ਕਿ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਆਪਦੀ ਆਜ਼ਾਦੀ ਮਾਣਨ ਦੇ ਚੱਕਰ ਦੇ ਵਿੱਚ, ਦੇਖੋ, ਜਿਹੜੇ ਲੋਕ ਬਾਹਰਲੇ ਮੁਲਕਾਂ 'ਚ ਮਿਹਨਤ ਕਰਦੇ ਸੀ, ਸਲਾਮ ਕਰਦੇ ਆ, ਪਰ ਜਿਹੜੇ ਲੋਕਾਂ ਦੇ ਕਿਰਦਾਰ ਵਿਗੜ ਜਾਂਦੇ ਆ, ਕੁਝ ਕੁ ਲੋਕ ਹੀ ਹੁੰਦੇ ਭਾਵੇਂ ਉਹ, ਉਹਨਾਂ ਦੇ ਕਿਰਦਾਰ ਕਈ ਵਾਰੀ ਇੱਥੇ ਵੀ ਵਿਗੜਦੇ ਆ, ਪਰ ਜਦੋਂ ਸ਼ਖਸੀ ਆਜ਼ਾਦੀ ਇੱਕਦਮ ਮਿਲਦੀ ਆ ਤੇ ਜਦੋਂ ਉਹ ਪੈਰ ਛੱਡ ਜਾਂਦੇ ਆ ਤੇ ਫਿਰ ਕਈ ਵਾਰ ਉਹ ਕੁਝ ਹੁੰਦਾ ਜਿਹੜਾ ਕੁਝ ਰੁਪਿੰਦਰ ਕੌਰ ਕਰ ਗਈ ਆ। ਫਿਰ ਆਪਦੀ ਕਾਮੁਕਤਾ ਦੇ ਚੱਕਰ 'ਚ, ਆਪਦੀ ਅਯਾਸ਼ੀ ਦੇ ਚੱਕਰ ਦੇ ਵਿੱਚ ਅਸੀਂ ਆਪਦੇ ਪਰਿਵਾਰਕ ਮੁੱਲਾਂ ਨੂੰ ਗਵਾ ਬਹਿੰਦੇ ਆ, ਅਸੀਂ ਸਿਧਾਂਤਾਂ ਨੂੰ ਤਿਲਾਂਜਲੀ ਦੇ ਦਿੰਦੇ ਆ, ਅਸੀਂ ਨੈਤਿਕਤਾ ਤੋਂ ਸੱਖਣੀਆਂ ਗੱਲਾਂ ਕਰਦੇ ਹਾਂ, ਅਸੀਂ ਮਰਿਆਦਾ ਦੀ ਉਲੰਘਣਾ ਕਰਦੇ ਹਾਂ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਰੁਪਿੰਦਰ ਕੌਰ ਦੇ ਵਾਲਦ ਨੇ, ਉਹਦੇ ਬਾਪ ਨੇ ਇਹ ਗੱਲ ਕਹੀ ਕਿ ਮੇਰਾ ਇਸ ਲੜਕੀ ਨਾਲ ਕੋਈ ਤਾਲੁਕ ਨਹੀਂ, ਇਹਦੀ ਤਰਬੀਅਤ ਮੈਂ ਇਸ ਤਰ੍ਹਾਂ ਨਹੀਂ ਸੀ ਕੀਤੀ ਜਿਹੜਾ ਇਹਨੇ ਕਰਤੂਤ ਕੀਤਾ। ਰੁਪਿੰਦਰ ਕੌਰ ਨੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹਸਬੈਂਡ ਦਾ ਕਤਲ ਕਰ ਦਿੱਤਾ ਤੇ ਅੱਜ ਜੇਲ੍ਹ ਦੀ ਦਾਲ ਪੀਂਦੀ ਹੈ। ਇਹ ਬੀਬੀ ਕਾਰਾਂ 'ਚ ਝੂਟੇ ਲੈਂਦੀ ਸੀ, ਚੰਗੀ ਬੁਟੀਕ ਸੀ, ਚੰਗੀ ਗੱਡੀ ਸੀ, ਚੰਗੇ ਕੱਪੜੇ ਸਨ, ਲੇਕਿਨ ਅੱਜ ਇੱਕ ਛੋਟੀ ਜਿਹੀ ਗਲਤੀ ਦੀ ਵਜ੍ਹਾ ਤੋਂ ਚਾਰ ਪਰਿਵਾਰ ਤਬਾਹ ਕਰ ਛੱਡੇ ਤੇ ਅੱਜ ਇਸ ਬੀਬੀ ਦਾ ਦਿਲ ਜੇਲ੍ਹ 'ਚ ਨਹੀਂ ਲੱਗਦਾ। ਜੇਲ੍ਹ 'ਚੋਂ ਖਬਰਾਂ ਆਉਂਦੀਆਂ ਨੇ ਕਿ ਇਹ ਜੇਲ੍ਹ ਦੀ ਦਾਲ ਖਾ ਕੇ ਬੜੀ ਤੰਗ ਹੈ, ਜੇਲ੍ਹ ਦੇ ਵਿੱਚ ਰਹਿ ਕੇ ਬੜੀ ਤੰਗ ਹੈ, ਲੇਕਿਨ ਇਹਦੇ ਨਸੀਬ 'ਚ ਹੁਣ ਉਮਰ ਭਰ ਦਾ ਰੋਣਾ ਲਿਖਿਆ, ਜਾਂ ਇਹਨੂੰ ਸਜ਼ਾਏ ਮੌਤ ਦਿੱਤੀ ਜਾਏਗੀ ਜਾਂ ਇਹਨੂੰ ਉਮਰ ਕੈਦ ਦਿੱਤੀ ਜਾਏਗੀ। ਤੇ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਦੁੱਖ ਦਾ ਇਜ਼ਹਾਰ ਕਰ ਰਹੇ ਨੇ ਤੇ ਰੁਪਿੰਦਰ ਕੌਰ ਦੇ ਬਾਪ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਕਿਸੇ ਸੂਰਤ ਇਸ ਕੇਸ ਨੂੰ ਨਹੀਂ ਲੜਾਂਗਾ ਤੇ ਮੈਂ ਗੁਰਵਿੰਦਰ ਸਿੰਘ ਦੇ ਘਰ ਵਾਲਿਆਂ ਦੇ ਨਾਲ ਖੜ੍ਹਾ, ਕਿਉਂਕਿ ਗੁਰਵਿੰਦਰ ਸਿੰਘ ਬੜਾ ਹੀ ਸ਼ਰੀਫ ਮੁੰਡਾ ਸੀ ਤੇ ਸਾਡੀ ਲੜਕੀ ਕੈਨੇਡਾ ਜਾ ਕੇ ਵਿਗੜ ਗਈ ਤੇ ਉਹਨੇ ਇਹ ਕਰਤੂਤ ਕੀਤਾ ਹੈ ਤੇ ਉਹਨੂੰ ਉਹਦੇ ਗੁਨਾਹਾਂ ਦੀ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ ਤੇ ਕਿਸੇ ਵੀ ਸੂਰਤ ਇਹਨਾਂ ਦੀ ਮਾਫੀ ਨਹੀਂ ਹੋਣੀ ਚਾਹੀਦੀ। ਰੁਪਿੰਦਰ ਕੌਰ, ਉਹਨਾਂ ਦਾ ਘਰ ਵਾਲੇ, ਕੰਵਲਪ੍ਰੀਤ, ਉਹਦੇ ਘਰ ਵਾਲੇ ਤੇ ਉਹਦਾ ਜਿਹੜਾ ਦੋਸਤ ਸੀ ਉਹਦੇ ਘਰ ਵਾਲੇ ਤੇ ਗੁਰਵਿੰਦਰ ਸਿੰਘ, ਚਾਰ ਪਰਿਵਾਰ ਜਿਹੜੇ ਨੇ ਛੋਟੀ ਜਿਹੀ ਗਲਤੀ ਜਿਹੜੀ ਕੀਤੀ ਉਹਨੇ ਅਯਾਸ਼ੀ ਵਾਸਤੇ, ਉਹਨੇ ਤਬਾਹ ਕਰ ਛੱਡੇ ਨੇ। ਤੁਸੀਂ ਕੀ ਸੋਚਦੇ ਹੋ, ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।